ਹੋ ਗਈ ਸਟਾਰਟ।
ਸਤਿ ਸ਼੍ਰੀ ਅਕਾਲ ਦੋਸਤੋ। ਹਾਂਜੀ, ਮੈਂ ਤੁਹਾਡਾ ਆਪਣਾ Gurpreet Sahota Banawali ਤੇ ਅੱਜ ਬਾਈ ਜੀ ਸਾਨੂੰ ਮਿਲੇ ਆਗੇ ਬੀਦੇ ਵਾਲੇ ਤੋਂ ਤੇ ਬਾਈ ਦਾ ਪੇਜ ਆਪਾਂ ਮੋਨਟਾਈਜ਼ ਕਰਿਆਗਾ ਤੇ ਕੁਝ ਕੁ ਇਸ਼ੂ ਸੀ ਤੇ ਉਹ ਵੀ ਆਪਾਂ ਕਲੀਅਰ ਕਰੇ ਆਗੇ। ਤੇ ਬਾਈ ਜੀ ਕਹਿੰਦੇ ਹੁਣ ਜਾਂਦੇ ਜਾਂਦੇ ਸਾਨੂੰ ਆਪਣਾ ਜਿਹੜਾ ਆਉਣ ਵਾਲਾ ਗਾਣਾ ਗਾ ਉਹਦੀਆਂ ਚਾਰ ਲਾਈਨਾਂ ਸੁਣਾ ਦਿਓ। ਤੇ ਇੱਕ ਆਪਣਾ ਗਾਣਾ ਆਉਣਾ ਗਾ ਨਿੱਤ ਕਚਹਿਰੀ ਪੇਸ਼ੀ ਆਸਲਾ ਯੂਪੀ ਦਾ, ਇੱਕ ਡਿਊਟ ਸੌਂਗ ਆ ਰਿਹਾ ਗਾ, ਕੁੜੀ ਦੀ ਵੋਕਲ ਆ ਗਈ, ਬਹੁਤ ਸੋਹਣੀ ਆ ਗਈ ਵੋਕਲ, ਉਹ ਹਾਸੇ ਵਾਲਾ ਗਾਣਾ ਗਾ ਕਮੇਡੀ, ਉਹਦਾ ਨਾਂ ਗਾ ਨੱਥਾ ਛੜਾ। ਤੇ ਹੁਣ ਮੈਂ ਸੁਣਾਉਣਾ ਗਾ ਗਾਣਾ ਤੇ ਉਹ ਇਸ ਤਰ੍ਹਾਂ ਗਾ। ਕਹਿ ਕੇ ਤੂੰ ਮਲੰਗ ਮੈਨੂੰ ਛੱਡ ਗਈ ਹੈ ਕੱਲਾ, ਮੋੜ ਗਈ ਸਵੈਟਰ ਤੇ ਚਾਂਦੀ ਵਾਲਾ ਛੱਲਾ। ਕਹਿ ਕੇ ਤੂੰ ਮਲੰਗ ਮੈਨੂੰ ਛੱਡ ਗਈ ਹੈ ਕੱਲਾ, ਮੋੜ ਗਈ ਸਵੈਟਰ ਤੇ ਚਾਂਦੀ ਵਾਲਾ ਛੱਲਾ। ਬਾਬੇ ਦੀ ਏ ਸਾਡੇ ਉੱਤੇ ਹੋਣੀ ਕਿਰਪਾ, ਮਾਲਕ ਦੀ ਸਾਡੇ ਉੱਤੇ ਹੋਣੀ ਕਿਰਪਾ। ਆਲੇ ਚੱਕ ਲਿਆ ਬਾਜਾ ਸ਼ੁਰੂ ਕਰਤੀ ਰਿਆਜ਼ ਨੀ, ਜਦੋਂ ਇੱਕ ਦਿਨ ਅਸੀਂ ਬਣ ਗਏ ਸਟਾਰ ਨੀ, ਫੇਰ ਬਿੱਲੋ ਮਿੱਤਰਾਂ ਨੂੰ ਕਰੇਂਗੀ ਤੂੰ ਯਾਦ ਨੀ।
ਤੂੰ ਯਾਦ ਨਹੀਂ,
ਜਦੋਂ ਇੱਕ ਦਿਨ ਅਸੀਂ ਬਿੱਲੋ ਬਣ ਗਏ ਸਟਾਰ ਨੀ, ਫੇਰ ਮਿੱਤਰਾਂ ਨੂੰ ਬਿੱਲੋ ਕਰੇਂਗੀ ਤੂੰ ਯਾਦ ਨੀ।
ਤੂੰ ਯਾਦ ਨਹੀਂ।
Thank you, ਦਿਲੋਂ ਲਵ you ਜੀ।
ਬਹੁਤ ਸੋਹਣਾ ਬਾਈ, ਬਹੁਤ ਸੋਹਣਾ ਗਾਣਾ ਗਾਇਆ।
ਕਿਆ ਬਾਤ।